ਹਾਂਜੀ ਵੀਰੇ। ਵੀਰੇ, ਸਮਾਨ ਤੁਹਾਡਾ ਰੈਡੀ ਪਿਆ ਵਾ, ਕੋਈ ਸਟਾਫ ਦਾ ਮੈਂਬਰ ਆਇਆ ਹੀ ਨਹੀਂ। ਹੁਣ ਮੈਂ ਦੁਕਾਨ ਛੱਡ ਕੇ ਨਹੀਂ ਨਾ ਆ ਸਕਦਾ। ਨਹੀਂ, ਵੈਸੇ ਤਾਂ ਆ ਜਾਂਦੇ ਹੁੰਦੇ ਇਸ ਟਾਈਮ ਤੱਕ ਸਾਰੇ ਹੀ। ਉਹ ਬਾਵਾ ਆਂਦਾ, ਮੈਂ ਉਹਦੇ ਹੱਥ ਭੇਜਦਾ। ਕੋਈ ਨਾ ਵੀਰੇ, ਪੇਮੈਂਟ ਤੁਹਾਡੀ ਆ ਜਾਊਗੀ, ਤੁਸੀਂ ਕਿਹੜਾ ਨਵੇਂ ਜੁੜੇ ਹੋ। ਨਹੀਂ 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 ਨਹੀਂ, ਸਮਾਨ ਤੁਹਾਡਾ ਰੈਡੀ ਪਿਆ, ਬਸ ਉਹ ਆਂਦਾ, ਨਾਲ ਦੀ ਨਾਲ ਭੇਜਦਾ। ਹੋਰ 10-15 ਮਿੰਟ ਵੇਟ ਕਰ ਲਓ। ਠੀਕ ਆ ਵੀਰੇ, ਸ਼ੁਕਰੀਆ। ਇਹਨਾਂ ਨੇ ਨਾ ਕਿਸੇ ਦਿਨ ਗਾਲਾਂ ਪਾਉਣੀਆਂ ਮੇਰੇ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ ਥੋੜੀ ਥੱਲੇ ਕਰਕੇ ਬੁਲਾਇਆ ਕਰ।
ਠੀਕ ਆ।
ਤੂੰ ਤਾਂ ਐਂ ਜਿਵੇਂ ਮਗਰੋਂ ਲਾਹਣਾ ਹੁੰਦਾ ਕਿਸੇ ਨੂੰ।
ਵੀਰੇ, ਮੈਨੂੰ ਏਦਾਂ ਹੀ ਆਦਤ ਹੈਗੀ ਆ ਸਤਿ ਸ਼੍ਰੀ ਅਕਾਲ।
ਤੇਰੀਆਂ ਆਦਤਾਂ ਮੈਂ ਸਾਰੀਆਂ ਹਟਾਨਾ। ਇਹ ਕੋਈ ਟਾਈਮ ਆਉਣ ਦਾ? 11 ਵੱਜ ਗਏ ਆ।
ਵੀਰੇ, ਘਰੇ ਕੰਮ ਵੀ ਸੀਗਾ ਤੇ ਮੈਂ ਆਟੋ ਬੈਠਣ ਲੱਗੀ ਆ, ਆਟੋ ਵਾਲੇ ਸਾਹਮਣੇ ਜਵਾਕ ਆ, ਮੈਨੂੰ ਛੇਤੀ ਬਿਠਾਉਂਦੇ ਹੀ ਨਹੀਂ ਹੈਗੇ।
ਕੀ ਕਹਿੰਦੇ ਆਟੋ ਵਾਲੇ?
ਕਹਿੰਦੇ ਤੂੰ ਜਵਾਕ ਆ, ਤੂੰ ਕਿੱਥੇ ਜਾਣਾ ਕੰਮ ਤੇ, ਤੇਰੀ ਪੜ੍ਹਨ ਦੀ ਉਮਰ ਆ।
ਉਹ ਤੇਰਾ ਦਿਮਾਗ ਖਰਾਬ ਆ, ਤੂੰ ਆਟੋ ਵਾਲੇ ਨੂੰ ਕਿਹਾ ਕਰ ਮੇਰੀ ਉਮਰ ਜ਼ਿਆਦਾ, ਮੇਰਾ ਕੱਦ ਹੀ ਛੋਟਾ ਹੈ।
ਵੀਰੇ, ਮੰਨਦੇ ਨਹੀਂ ਉਹ, ਕਹਿੰਦੇ ਤੂੰ 10 ਸਾਲ ਦੀ ਲੱਗਦੀ ਆ।
ਮੈਨੂੰ ਨਾ ਬਹਾਨੇ ਨਾ ਲਾਇਆ ਕਰ। ਮੇਰੀ ਗੱਲ ਸੁਣ, ਮੈਂ ਤੇਰੇ ਪੈਸੇ ਕੱਟਣੇ ਆ ਹੁਣ।
ਵੀਰੇ, ਕਿਉਂ, ਪੈਸੇ ਕਿਉਂ ਕੱਟੋਗੇ?
ਲੇਟ ਆਈ ਤੇ ਪੈਸੇ ਕੱਟੂੰਗਾ ਨਹੀਂ?
ਵੀਰੇ, ਅੱਜ ਹੀ ਲੇਟ ਹੋਈ ਆ ਮੈਂ।
ਅੱਜ ਹੀ ਲੇਟ ਨਹੀਂ, ਤੂੰ ਤੇ 2-3 ਦਿਨ ਪਹਿਲਾਂ ਵੀ ਲੇਟ ਹੋਈ ਆ। ਮੈਂ ਰੁਪਈਆ 100 ਕੱਟਣਾ ਅੱਜ ਤੇਰਾ।
100 ਰੁਪਏ ਕੱਟੋਗੇ?
ਹਾਂ।
ਏਦਾਂ ਕਰੋ, 100 ਤੁਸੀਂ ਮੇਰੇ ਤੋਂ ਲੈ ਲਓ, ਪਰ ਤਨਖਾਹ ਨਾ ਕੱਟਿਓ ਮੇਰੀ।
ਤੂੰ ਮੈਨੂੰ ਪੈਸੇ ਦੇਂਗੀ?
ਹਾਂਜੀ ਵੀਰੇ।
ਮੈਂ ਵੱਟ ਕੇ ਚਪੇੜ ਮਾਰੀ ਨਾ, ਡੱਬਿਆਂ 'ਚ ਫਿੱਟ ਹੋ ਜਾਣਾ ਤੂੰ।
ਵੀਰੇ, ਤੁਸੀਂ ਮੇਰੇ ਪੈਸੇ ਕੱਟੋਗੇ?
ਫੜ ਇਹਨੂੰ।
ਮੈਂ ਦੇ ਕੇ ਆ।
ਵੱਡੀ ਆਈ, 100 ਰੁਪਇਆ ਲੈ ਲਓ ਤੇ ਮੇਰੀ ਤਨਖਾਹ ਨਾ ਕੱਟਿਓ। ਤੈਨੂੰ ਮੈਂ ਦੱਸੂ ਐਂਡ ਤੇ ਤੈਨੂੰ। ਬਾਕੀ ਕਿੱਥੇ ਨਾਲੇ?
ਵੀਰੇ, ਆ ਰਹੇ ਹੋਣੇ।
ਆ ਰਹੇ ਹੋਣੇ। ਤੁਹਾਨੂੰ ਸਾਰਿਆਂ ਨੂੰ ਨਾ ਵੈਨ ਲਾ ਦੇਣਾ ਸਕੂਲ ਵਾਂਗੂ, ਸਾਰਿਆਂ ਨੂੰ ਬਿਠਾ ਕੇ ਲਿਆਇਆ ਕਰੂੰ ਘਰੋਂ। ਕਮਾਲ ਆ ਯਾਰ, ਇਹਨਾਂ ਦਾ ਕੋਈ ਪੱਕਾ ਹੱਲ ਕਰਨਾ ਹੀ ਪੈਣਾ। ਮੇਰੀ ਗੱਲ ਸੁਣ।
ਹਾਂਜੀ ਵੀਰੇ।
ਰੋਜ਼ ਆ ਕੇ ਇਹਨੂੰ ਰਗੜਨ ਲੱਗ ਜਾਂਦੇ ਹੋ, ਸਾਰੇ ਸਕ੍ਰੈਚ ਤੁਸੀਂ ਪਾਏ ਹੋ। ਹੋਰ ਦੁਕਾਨ ਨਹੀਂ ਦਿਖਦੀ ਤੁਹਾਨੂੰ? ਕਿਤੇ ਹੋਰ ਕੱਪੜਾ ਮਾਰ ਲਿਆ ਕਰੋ। ਦੇ ਉਹਨੂੰ ਲੱਗੇ ਹੋਏ ਆ। ਚੱਲ ਉਧਰ। ਜਿਵੇਂ ਹੱਥ ਫੜ ਕੇ ਬੱਚਿਆਂ ਨੂੰ ਲਿਖਾਣਾ ਨਹੀਂ ਜਾਣਦੇ, ਉਦਾਂ ਹੀ ਬਸ ਤੈਨੂੰ ਕੰਮ ਸਿਖਾਈਏ। ਇੱਕ ਵੀ ਕਣ ਮੈਨੂੰ ਮਿੱਟੀ ਦਾ ਟੱਕਰ ਗਿਆ ਨਾ ਅੱਜ ਇੱਥੇ, ਤੇ ਦੇਖੀਂ ਤੁਹਾਡਾ ਕੀ ਬਣਦਾ। ਜਿੰਨਾ ਚਿਰ ਸਫਾਈ ਨਹੀਂ ਨਾ ਹੁੰਦੀ, ਓਨਾ ਚਿਰ ਘਰੇ ਨਹੀਂ ਜਾਣਾ ਤੁਸੀਂ ਅੱਜ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਵੀਰੇ?
ਬਹੁਤ ਵਧੀਆ, ਬਹੁਤ ਵਧੀਆ। ਮੰਗਾਈਏ ਕੁਛ ਖਾਣ ਨੂੰ, ਮੰਗਾਈਏ ਤੁਹਾਡੇ ਵਾਸਤੇ? ਚਾਹ ਚੂਹ ਮੰਗਾਈਏ?
ਹਾਂ, ਮੰਗਾ ਲਓ ਵੀਰੇ।
ਥੱਪੜ ਮਾਰੂੰ, 11:15 ਹੋ ਗਏ, ਕਿੱਥੇ ਰਹਿ ਗਈ ਸੀ?
ਵੀਰੇ, ਮੈਂ ਨਾ ਅੱਜ ਤੁਰ ਕੇ ਆਈ ਆਂ।
ਕਿਉਂ?
10 ਰੁਪਏ ਬਚਾਣੇ ਸੀ ਨਾ।
ਆਟੋ ਵਾਲੇ 10 ਬਚਾ ਕੇ ਤੂੰ ਤੁਰ ਕੇ ਆਈ ਆਂ?
ਹਾਂਜੀ।
ਫਿਰ ਤਾਂ ਤੈਨੂੰ ਮੈਂ ਨਿੰਬੂ ਪਾਣੀ ਮੰਗਾ ਕੇ ਦਿੰਨਾ।
ਮੰਗਾ ਲਓ ਵੀਰੇ, ਵੈਸੇ ਵੀ ਗਰਮੀ ਬਹੁਤ ਆ।
ਤੂੰ ਨਾ ਮੈਨੂੰ ਗੁੱਸਾ ਨਾ ਚੜ੍ਹਾਇਆ ਕਰੋ। ਨਿੱਤ ਦਾ ਡਰਾਮਾ, ਉਹ ਕਹਿੰਦੀ ਮੈਨੂੰ ਕੋਈ ਆਟੋ ਵਾਲਾ ਨਹੀਂ ਬਿਠਾਉਂਦਾ, ਤੂੰ ਕਹਿੰਦੀ ਮੈਂ ਪੈਦਲ ਆਈ ਆਂ। ਇਹ ਦੁਕਾਨ ਹੈ ਕਿ ਪਾਰਕ? ਆਪਣੀ ਮਰਜ਼ੀ ਨਾਲ ਤੁਰੇ ਆਉਂਦੇ ਤੁਸੀਂ, ਹੈਂ? ਤੇਰਾ ਮੈਂ 100 ਰੁਪਇਆ ਕੱਟੂੰ, 10 ਬਚਾਏ ਆ ਨਾ।
ਵੀਰੇ, ਤੁਸੀਂ ਕੱਟਦੇ ਕੁੱਟਦੇ ਹੈ ਨੀ ਗੇ, ਕਹਿ ਦਿੰਦੇ ਹੋ ਹਮੇਸ਼ਾ।
ਅੱਛਾ, ਤਾਂ ਹੀ ਤੁਸੀਂ ਸਿਰ ਤੇ ਚੜ੍ਹਦੇ ਹੋ। ਇਸ ਵਾਰੀ ਮੈਂ ਪੈਸੇ ਵੀ ਕੱਟੂ ਤੇ ਤੁਹਾਡੇ ਜਿਹੜੇ ਪੈਸੇ ਕੱਟੇ ਹੋਣਗੇ ਨਾ, ਉਹਨਾਂ ਨਾਲ ਮੈਂ ਸਮੋਸੇ ਮੰਗਾ ਕੇ ਖਾਊਂ ਤੁਹਾਡੇ ਸਾਹਮਣੇ ਬਹਿ ਕੇ।
ਵੀਰੇ, ਇੱਕ ਮੇਰੇ ਲਈ ਵੀ ਮੰਗਾ ਲਿਓ ਸਮੋਸਾ।
ਹਾਂ, ਤੁਹਾਡੇ ਪੈਸੇ ਦਾ ਹੀ ਆ, ਦੋ ਖਾ ਲਈ। ਇਹੋ ਜਿਹਾ ਮੁੱਕਾ ਮਾਰੂ ਨਾ, ਜਬਾੜਾ ਬਾਹਰ ਆਜੂ ਤੇਰਾ, ਨਾ ਸਮੋਸਾ ਖਾਧਾ ਜਾਵੇ ਨਾ ਪੀਤਾ ਜਾਵੇ।
ਅੱਛਾ ਵੀਰੇ, ਕੋਈ ਨਾ, ਤੁਸੀਂ ਪੈਸੇ ਕੱਟ ਲਿਓ। ਭੋਲੂ ਵੀਰਾ ਨਹੀਂ ਆਇਆ ਅੱਜ?
ਉਹ ਤੂੰ ਨਾ ਪੰਗੇ ਲਿਆ ਕਰ, ਨਾ ਉਹਨੂੰ ਭੋਲੂ ਕਿਹਾ ਕਰ, ਮਾਰੂ ਕਿਸੇ ਦਿਨ ਤੇਰੇ ਉਹ।
ਵੀਰੇ, ਸੱਚ ਗੱਲ ਦੱਸਣੀ ਸੀ, ਪਰਸੋਂ ਨਾ ਅਸੀਂ ਚਾਹ ਪੀਂਦੇ ਪਏ ਸੀਗੇ, ਮੇਰੇ ਮੂੰਹੋਂ ਨਾ ਗਲਤੀ 'ਚ ਨਿਕਲ ਗਿਆ ਭੋਲੂ, ਤੇ ਵੀਰੇ ਨੇ ਮੇਰੇ ਵੱਟ ਕੇ ਚਪੇੜ ਮਾਰੀ, ਤਿੰਨ ਉਂਗਲਾਂ ਛੱਪ ਗਈਆਂ ਮੇਰੇ।
ਹੂੰ ਹੂੰ ਤਿੰਨ ਹੀ ਛਪੀਆਂ? ਤੇਰੇ ਤਾਂ ਪੰਜ ਛਪਣੀਆਂ ਚਾਹੀਦੀਆਂ।
ਹੋਰ ਕੀ।
ਭੋਲੂ ਕਿਉਂ ਕਿਹਾ ਉਹਨੂੰ? ਵੱਡਾ ਵੀਰਾ ਨਾ ਉਹ, ਵੀਰਾ ਕਿਹਾ ਕਰ।
ਵੀਰੇ, ਉਹ ਤਾਂ ਠੀਕ ਆ, ਪਰ ਮਜ਼ਾ ਆਉਂਦਾ ਨਾ ਕਹਿਣ 'ਚ।
ਹੁਣ ਮੈਨੂੰ ਗੱਲਾਂ 'ਚ ਨਾ ਲਾ। ਉਹਨੂੰ ਮੈਂ ਕਿਹਾ ਇੱਧਰ ਸਫਾਈ ਕਰਨ ਨੂੰ, ਠੀਕ ਆ ਨਾ? ਇੱਧਰ ਸਫਾਈ ਕਰ ਲਾ। ਅੱਜ ਕਿੰਨੇ ਵਜੇ ਛੁੱਟੀ ਹੁੰਦੀ ਤੇਰੀ?
8 ਵਜੇ।
ਅੱਜ 9 ਵਜੇ ਜਾਏਂਗੇ।
ਵੀਰੇ, ਕਿਉਂ?
ਘੰਟਾ ਲੇਟ ਆਈ ਆ।
ਵੀਰੇ, ਘੰਟਾ ਥੋੜਾ, 15 ਮਿੰਟ ਰਹਿੰਦੇ ਆ ਹਜੇ 11 ਵਜੇ ਨੂੰ।
11:15 ਹੋ ਗਏ ਆ, ਸਵਾ ਘੰਟਾ ਲੇਟ ਆ, 9:15 ਜਾਏਂਗੇ ਅੱਜ ਤੂੰ।
ਚਲੋ ਵੀਰੇ, ਮੈਂ ਸਬਜ਼ੀ ਬਣਾਉਣੀ ਹੁੰਦੀ ਆ।
ਕੋਈ ਨਹੀਂ, ਤੈਨੂੰ ਮੈਂ ਦਾਲ ਪੈਕ ਕਰਾ ਕੇ ਭੇਜੂ ਨਾਲ, ਕੋਈ ਨਾ। ਤੈਨੂੰ ਆਪ ਛੱਡ ਕੇ ਜਾਊਂ, ਨਾਲੇ ਤੇਰੀ ਮੰਮੀ ਨੂੰ ਕਹਿ ਕੇ ਆਊਂਗਾ ਤੁਰ ਕੇ ਆਂਦੀ ਆ।
ਚਲੋ ਠੀਕ।
ਰਾਹ 'ਚ ਬੱਚਾ ਸਮਝ ਕੇ ਉਹ ਚੱਕ ਹੀ ਲੈ ਗਿਆ ਨਾ, ਮੁੜ ਕੇ ਛੱਡਣਾ ਵੀ ਨਹੀਂ ਉਹਨਾਂ ਨੇ।
ਵੀਰੇ, ਮੈਂ ਉਹ ਲੱਗਦੀ ਆ ਬੱਚਾ? ਮੈਂ ਤੁਹਾਨੂੰ ਕਿੱਧਰੋਂ?
ਹਾਂ, ਤੂੰ ਤਾਂ ਬੁੱਢੀ ਹੋ ਗਈ ਆ, ਕੰਮ ਕਰ ਲੈ, ਗੱਲਾਂ ਮਾਰੀ ਜਾਨੀ ਸਵੇਰੇ ਸਵੇਰੇ।
ਠੀਕ ਆ ਵੀਰੇ।
ਤੋੜੀ ਨਾ ਕੁਛ, ਰੁਪਈਆ 100 ਦੀ ਜਗ੍ਹਾ 500 ਕੱਟੂ ਮੈਂ।
ਵੀਰੇ, ਕੀ ਤੁਸੀਂ ਧਮਕੀਆਂ ਦਿੰਦੇ ਰਹਿੰਦੇ ਹੋ?
ਕੰਮ ਕਰ ਲੈ ਕੰਮ, ਧਮਕੀਆਂ ਨਹੀਂ, ਅੱਜ ਕੀ ਮੈਂ ਐਕਸ਼ਨ ਲਊਂਗਾ, ਟੈਨਸ਼ਨ ਨਾ ਲੈ।
ਸਤਿ ਸ੍ਰੀ ਅਕਾਲ ਸਿਮਰਨ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਵਧੀਆ, ਤੂੰ ਸੁਣਾ?
ਮੈਂ ਵੀ ਵਧੀਆ। ਮੇਰੀ ਨਾ ਗੱਲ ਸੁਣੋ, ਹੁਣ ਨਾ ਤੁਸੀਂ ਫਟਾਫਟ ਕੰਮ ਕਰਨ ਲੱਗ ਜਾਓ।
ਕਿਉਂ, ਫਟਾਫਟ ਕਿਉਂ ਕਰਨਾ ਵਾ?
ਏਦਾਂ ਕੀ ਦੇਖਦੇ ਪਏ ਹੋ?
ਮੈਂ ਤਾਂ ਦੇਖਦਾ ਗਾਹਕ ਤਾਂ ਕੋਈ ਖੜਾ ਨਹੀਂ ਹੈ, ਤੇ ਫਟਾਫਟ ਕਿਉਂ ਕਰਨਾ ਵਾ?
ਵੀਰੇ, ਵੀਰਾ ਨਾ ਅੱਜ ਬਹੁਤ ਗੁੱਸੇ 'ਚ ਆ, ਗਾਲਾਂ ਪੈ ਜਾਣੀਆਂ ਤੁਹਾਡੇ।
ਕਿਉਂ, ਤੂੰ ਕੀ ਕਿਹਾ ਵੀਰੇ ਨੂੰ?
ਮੈਂ ਕੁਛ ਨਹੀਂ ਕਿਹਾ, ਉਹਦੇ ਵੀ ਗਾਲਾਂ ਪਈਆਂ ਤੇ ਮੇਰੇ ਵੀ ਗਾਲਾਂ ਪਈਆਂ, ਹੁਣ ਤੁਹਾਡੇ ਵੀ ਪੈਣਗੀਆਂ।
ਮੇਰੇ ਕਿਉਂ ਗਾਲਾਂ ਪੈਣਗੀਆਂ? ਨਾਲੇ ਤੁਹਾਡੇ ਗਾਲਾਂ ਕਿਉਂ ਪਈਆਂ ਨੇ?
ਅਸੀਂ ਲੇਟ ਆਏ ਆ ਨਾ ਤਾਂ, ਤੁਸੀਂ ਤਾਂ ਹੱਦ ਹੀ ਟਪਾਤੀ, ਤੁਸੀਂ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਲੇਟ ਆਏ ਹੋ। ਤੇ ਨਾਲੇ ਪਤਾ, ਅੱਜ ਵੀਰੇ ਨੇ ਪੈਸੇ ਵੀ ਕੱਟਣੇ ਆ ਆਪਣੇ, ਉਹ ਵੀ ਪੂਰੇ 100 ਰੁਪਈਆ।
100 ਰੁਪਈਆ ਕੱਟੂਗਾ ਵੀਰਾ?
ਹੋਰ ਕੀ।
ਗਾਲਾਂ ਵੀ ਪੈਣਗੀਆਂ?
ਹੂੰ।
ਚੱਲ ਫਿਰ ਤੂੰ ਐਂ ਕਰ, ਫਟਾਫਟ ਦੱਸ ਬਹਾਨਾ ਕੀ ਲਾਵਾਂ?
ਬਹਾਨਾ?
ਐਂ ਕਰੋ, ਤੁਸੀਂ ਨਾ ਵੀਰੇ ਨੂੰ ਕਹਿ ਦਿਓ ਕਿ ਮੈਂ ਕਿਤੇ ਗਿਆ ਹੋਇਆ ਸੀਗਾ, ਮੈਂ ਤਾਂ ਲੇਟ ਹੋ ਗਿਆ।
ਠੀਕ ਆ, ਹਾਂ, ਆਹ ਸਹੀ ਕਿਹਾ ਤੂੰ।
ਤੈਨੂੰ ਕੰਮ ਕਰਨ ਨੂੰ ਕਿਹਾ, ਤੂੰ ਇੱਥੇ ਗੱਲਾਂ ਮਾਰੀ ਜਾਨੀ ਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਠੀਕ ਆ,
ਵੀਰੇ ਵਧੀਆ ਤੁਸੀਂ ਟਾਈਮ ਸਿਰ ਆ ਗਏ। ਮੈਨੂੰ ਕਹਿੰਦੀ ਬਹਾਨਾ ਲਾ ਦਿਓ ਵੀਰੇ ਅੱਗੇ, ਨਹੀਂ ਤਾਂ ਵੀਰੇ ਨੇ ਪੈਸੇ ਕੱਟ ਲੈਣੇ ਆ, ਨਾਲੇ ਵੀਰਾ ਬੋਲੂਗਾ ਤੁਹਾਨੂੰ।
ਕੀ ਸਿਖਾਈ ਜਾਨੀ ਉਹਨੂੰ?
ਵੀਰੇ ਮੈਂ ਤਾਂ ਇਹਨੂੰ ਕਿਹਾ ਕਿ ਮੈਂ ਉੱਠਿਆ ਲੇਟ ਸੀਗਾ ਤਾਂ ਮੈਂ ਲੇਟ ਆਇਆ ਵਾਂ। ਕਹਿੰਦੀ ਨਹੀਂ ਨਹੀਂ, ਤੁਸੀਂ ਕਹਿ ਦਿਓ ਮੈਂ ਗਿਆ ਹੋਇਆ ਸੀ ਕਿਤੇ।
ਵੀਰੇ ਮੈਂ ਨਹੀਂ ਕਿਹਾ ਸਗੋਂ ਇਹ
ਤੁਸੀਂ ਵੀਰੇ ਮੇਰੇ ਪੈਸੇ ਤਾਂ ਕੱਟਣੇ, ਇਹਦੇ ਡਬਲ ਕੱਟਿਓ।
ਵੀਰੇ ਸਗੋਂ ਇਹਨਾਂ ਨੇ ਮੈਨੂੰ ਖੁਦ ਕਿਹਾ ਵਾ ਕਿ ਮੈਨੂੰ ਕੋਈ ਆਈਡੀਆ ਦੇ।
ਤੂੰ ਮੈਨੂੰ ਆ ਕੇ ਸਲਾਹਾਂ ਦੇ ਰਹੀ ਆ ਕਿ ਐਦਾਂ ਐਦਾਂ ਕਿ ਵੀਰੇ ਨੂੰ ਕਹੀਂ, ਨਹੀਂ ਤਾਂ ਵੀਰਾ ਤੋਂ ਗਾਲਾਂ ਪੈ ਜਾਣੀਆਂ ਨੇ।
ਮੈਂ ਨਾ ਵੱਟ ਕੇ ਦੋ ਦੋ ਛੱਡ ਦੇਣੀਆਂ ਤੁਹਾਡੇ। ਮੈਂ ਕੁਛ ਕਿਹਾ ਤੈਨੂੰ?
ਨਹੀਂ ਵੀਰੇ।
ਤੇ ਭੋਲੂਆ ਜਿਹਾ ਆਂਦੇ ਸਰ ਬੋਲਣਾ ਸ਼ੁਰੂ ਕਰਤਾ। ਮੈਨੂੰ ਪਤਾ ਤੂੰ ਲੇਟ ਆਇਆ, ਪੈਸੇ ਤਾਂ ਮੈਂ ਕੱਟਣੇ ਹੀ ਕੱਟਣੇ ਆ।
ਪਰ ਵੀਰੇ ਇਹਦੇ ਡਬਲ ਕੱਟਿਓ।
ਉਹ ਤੂੰ ਕੰਮ ਕਰੇ, ਉਹਨੂੰ ਸਲਾਹਾਂ ਨਾ ਦਿਆ ਕਰ, ਤੈਨੂੰ ਪਤਾ ਤਾਂ ਹੈ ਸਾਰਾ ਕੁਝ ਬੋਲ ਦਿੰਦਾ ਉਹ।
ਕੋਈ ਨਾ, ਹੁਣ ਆਇਓ ਸਲਾਹ ਮੰਗਣ, ਦਊਂਗੀ ਫਿਰ ਮੈਂ ਤੁਹਾਨੂੰ।
ਉਹ ਬਸ ਬਸ, ਸਲਾਹ ਦੇਣੀ ਇੱਥੇ ਮੈਂ ਕਿੱਥੇ?
ਓਏ ਕੰਮ ਕਰੋ, ਉੱਥੇ ਲਫਾਫਾ ਪਿਆ ਵਾ, 15 ਮਿੰਟ ਦਾ ਬਹਾਨਾ ਲਾਇਆ ਸੀ, ਆਪ ਦੇ ਕੇ ਆਇਆ ਮੈਂ।
ਅੱਛਾ, ਲਿਫਾਫਾ ਦੇ ਆਏ ਤੁਸੀਂ?
ਹਾਂ ਫਿਰ ਮੈਨੂੰ ਤਾਂ ਕੰਮ ਕਰਨਾ ਹੀ ਪੈਣਾ।
ਪਰ ਵੀਰੇ ਕਿਹੜਾ ਲਿਫਾਫਾ ਕਿਹਨੂੰ ਦੇ ਕੇ ਆਏ ਹੋ?
ਓ ਯਾਰ ਕਸਟਮਰ ਦਾ ਲਫਾਫਾ ਸੀ, ਹੋਰ ਮੈਂ ਇੱਥੇ ਪੋਸਟ ਮਾਸਟਰ ਆ?
ਵੀਰੇ ਕੰਮ ਤਾਂ
ਕਿਹੜੀ ਮਾੜੀ ਘੜੀ ਮੈਂ ਇਹਨਾਂ ਨੂੰ ਭਰਤੀ ਕਰ ਲਿਆ। ਓਏ ਹੋਏ, ਇੰਨਾ ਕਿਤੇ ਮੈਂ ਕੰਮ 'ਚ ਧਿਆਨ ਲਾਵਾਂ ਨਾ, ਇੰਨਾ ਦਿਮਾਗ ਮੈਂ ਕੰਮ 'ਚ ਲਾਵਾਂ, ਕਿਤੇ ਮੈਂ ਮੇਰੇ ਮੌਲ ਬਣ ਜਾਣ। ਸਾਰਾ ਦਿਮਾਗ ਤੁਹਾਡੇ ਤੇ ਲੱਗ ਜਾਂਦਾ। ਕਿਉਂ ਲੇਟ ਆਇਆ ਮੈਨੂੰ ਦੱਸ ਯਾਰ?
ਵੀਰੇ ਮੈਂ ਸਵੇਰੇ ਨਾ ਲੇਟ ਉੱਠਿਆ ਸੀਗਾ।
ਰਾਤੀ ਲੇਟ ਸੁੱਤਾ ਹੋਣਾ, ਮੋਬਾਈਲ ਦੇਖਦਾ ਹੋਣਾ।
ਹਾਂਜੀ ਵੀਰੇ, ਉਹ ਫਿਲਮ ਦੇਖਦਾ ਪਿਆ ਸੀਗਾ।
ਤੈਨੂੰ ਦਿਖਾਣਾ ਫਿਲਮ।
ਉਹ ਨਾ ਵੀਰੇ ਨਾ ਯਾਰ, ਮਾਰਿਓ ਨਾ ਯਾਰ, ਨਾ ਵੀਰੇ ਮੇਰੀ ਗੱਲ ਸੁਣੋ ਵੀ ਹੁਣ ਕੰਮ ਤਾਂ ਸਾਰਾ ਹੋਇਆ ਤੇ ਮੈਂ ਕਰਨਾ ਕੀ ਆ ਫਿਰ?
ਚੱਲ ਕੰਮ ਕਰ,
ਸਾਰੇ ਸਫਾਈ ਹਾਂ ਵੀਰੇ, ਬੰਟੇ ਉਹ ਕਾਲੀ ਜੋਟਾ
ਬੰਟੇ ਲਿਆ, ਬੰਟੇ ਖੇਡ ਲੈਨੇ।
ਵੀਰੇ ਮੈਂ ਵੀ ਖੇਲੂੰਗੀ।
ਖੇਡਦੇ ਆ।
ਵੀਰੇ ਮੈਂ ਵੀ ਖੇਲੂੰਗੀ।
ਓਏ ਓਏ ਕੰਮ ਕਰ ਲੋ, ਓਏ ਕੰਮ ਕਰ ਲੋ, ਜਾਓ ਚਲੋ। ਹੁਣ ਉੱਥੇ ਕੀ ਕਰਨ ਲੱਗ ਗਿਆ ਮੈਨੂੰ ਆਹ ਦੱਸ।
ਵੀਰੇ ਆਹ ਸਿੱਧਾ ਰੱਖ ਰਿਹਾ ਸੀ।
ਹੈਂ, ਸਫਾਈ ਉੱਥੇ ਹੋਈ ਹੋਈ, ਕੀ ਕਰੇਗਾ ਹੁਣ?
ਵੀਰੇ ਤੁਸੀਂ ਦੱਸੋ, ਜੋ ਕਹੋਗੇ ਕਰ ਦਾਂਗੇ ਆਪਾਂ।
ਐਂ ਕਰ, ਬਾਹਰੋਂ ਮਿੱਟੀ ਦੀ ਢੇਰੀ ਲਿਆ, ਸਾਰਾ ਗੰਦਾ ਕਰ ਦੇ, ਮੁੜ ਕੇ ਸਾਫ਼ ਕਰੀ ਜਾ।
ਹਾਂ ਵੀਰੇ ਆਹ ਵਧੀਆ ਵਾ, ਨਾਲੇ ਮੈਨੂੰ ਕੰਮ ਮਿਲ ਜੂਗਾ।
ਇੱਧਰ ਆ, ਇੱਧਰ, ਇੱਧਰ। ਤੈਨੂੰ ਅਕਲ ਉਕਲ ਹੈਗੀ ਕਿ ਨਹੀਂ ਹੈਗੀ? ਜੇ ਸਫਾਈ ਹੋਈ ਹੈ ਤੇ ਉੱਤੇ ਜਾ ਕੇ ਕਰ ਲੈ, ਮਿੱਟੀ ਲੈਣ ਚੱਲਿਆ ਸੀ।
ਵੀਰੇ ਹੁਣ ਤੁਸੀਂ ਜਿੱਦਾਂ ਕਹੋਗੇ ਉੱਦਾਂ ਹੀ ਕਰੂੰਗਾ ਮੈਂ।
ਮੈਂ ਤਾਂ ਤੈਨੂੰ 3 ਸਾਲ ਹੋ ਗਏ ਕਹਿੰਦੇ ਨੂੰ ਕੰਮ ਕਰ ਲੈ, ਕੰਮ ਕਰ ਲੈ, ਉਹ ਤਾਂ ਕੀਤਾ ਨਹੀਂ।
ਵੀਰੇ ਹੁਣ ਕਰ ਤਾਂ ਰਿਹਾ ਵਾਂ, ਸਫਾਈ ਹੋਈ ਆ, ਹੁਣ ਮੈਂ ਕੀ ਕਰਾਂ?
ਉਹ ਤੇਰਾ ਬੇੜਾ ਬਹਿ ਜੇ ਤੇਰਾ।
ਉੱਪਰ ਕਰਾਂ ਸਫਾਈ?
ਯਾਰ ਤੂੰ ਵਿਆਹ ਵੂ ਕਰਾ ਲਾ, ਮੇਰੀ ਗੱਲ ਮੰਨ, ਤੈਨੂੰ ਤਾਂ ਹੀ ਅਕਲ ਆਣੀ ਆ। ਜਿਸ ਜਨਾਨੀ ਦੇ ਡੰਡੇ ਡੁੰਡੇ ਖਾਏਗਾ ਨਾ ਤਾਂ ਪਤਾ ਲੱਗਣਾ।
ਉਹ ਸੱਚ ਵੀਰੇ ਇਹ ਤਾਂ ਦੱਸਣਾ ਹੀ ਭੁੱਲ ਗਿਆ। ਇੱਕ ਮੈਂ ਲੇਟ ਉੱਠਿਆ, ਉੱਤੋਂ ਮੈਨੂੰ ਨਾ ਕੁੜੀ ਵਾਲੇ ਦੇਖਣ ਆ ਰਹੇ ਸੀਗੇ।
ਤੇ ਫਿਰ ਆਏ ਨਹੀਂ ਕਿਉਂ?
ਨਹੀਂ ਵੀਰੇ, ਉਹ ਪਤਾ ਨਹੀਂ ਮੁਹੱਲੇ 'ਚ ਨਾ ਕਿਸੇ ਨੇ ਉਹ ਲੁੱਤੀ ਲਾਤੀ ਵੀ ਇਹਨਾਂ ਦਾ ਮੁੰਡਾ ਭੋਲੂ ਆ।
ਸਹੀ ਕਿ ਤਾਂ ਕਿਹਾ ਸੀ ਉਹਨੇ।
ਓਏ ਤੂੰ ਮੇਰੇ ਤੋਂ ਹੁਣ ਪੰਜ ਦੀਆਂ ਪੰਜ ਉਂਗਲਾਂ ਛਪਾ ਲੈਣੀਆਂ ਨੇ।
ਕੀ ਕਹਿੰਦੇ ਭੋਲੂ ਆ?
ਉਹ ਵੀਰੇ ਯਾਰ, ਪਤਾ ਨਹੀਂ ਕਿਉਂ ਯਾਰ।
ਮਹੱਲੇ ਵਾਲਿਆਂ ਨੂੰ ਕਿਹਨੇ ਦੱਸਤਾ?
ਮੈਨੂੰ ਤਾਂ ਸ਼ੱਕ ਪੈ ਰਿਹਾ ਵੀਰੇ, ਇਹਨੇ ਦੱਸਿਆ ਹੋਣਾ।
ਓਏ, ਤੇਰੇ ਮਹੱਲੇ 'ਚ ਰਹਿੰਦੀ ਆ।
ਵੀਰੇ, ਕਿੰਨੇ ਕਿਹਾ ਮੈਂ ਦੱਸਿਆ? ਮੈਂ ਨਹੀਂ ਦੱਸਿਆ।
ਇਹ ਜਿੱਥੇ ਦੇਖੇ ਮੂੰਹ ਚੱਕ ਕੇ ਬੋਲ ਦਿੰਦੀ ਆ। ਵੀਰੇ, ਤੁਸੀਂ ਕਿਉਂ ਨਹੀਂ ਵਿਆਹ ਕਰਾ ਰਹੇ?
ਭਰਾਵਾ, ਮੈਂ ਤਾਂ ਨਹੀਂ ਕਰਾ ਰਿਹਾ, ਉਹਨਾਂ ਨੂੰ ਇੰਨਾ ਪਤਾ ਵਾ ਕਿ ਦੁਕਾਨ ਤੇ ਇਹਨਾਂ ਨੇ ਭੋਲੂ ਰੱਖਿਆ ਹੋਇਆ।
ਵੀਰੇ ਯਾਰ, ਤੁਸੀਂ ਵੀ ਮਜ਼ਾਕ ਉਡਾਉਣ ਲੱਗ ਗਏ ਯਾਰ। ਉਹ
ਜਾ ਯਾਰ ਭਰਾਵਾ, ਉੱਤੇ ਜਾ ਕੇ ਸਫਾਈ ਕਰ ਜਾ।
ਵੀਰੇ, ਸਫਾਈ ਜਦੋਂ ਹੋ ਜੂਗੀ ਨਾ, ਤੁਸੀਂ ਫਿਰ ਭੰਟੇ ਮੰਗਾਇਓ, ਆਪਾਂ ਕਲੀ ਜੋਟਾ ਖੇਡਾਂਗੇ। ਮੈਂ ਬਸ ਕਰਕੇ ਆਇਆ ਸਫਾਈ।
ਹਾਂ ਮਾਈ ਗॉड। ਸਿਮਰਨ, ਰਹਿਣ ਦੇ ਪੁੱਤ, ਤੂੰ ਵੀ ਜਾ ਕਰ, ਉੱਤੇ ਸਾਰੀ ਸਫਾਈ ਕਰੋ। ਚਲੋ ਨਾ ਭੋਲੂ ਨਾ ਕਹੀਂ ਹਜੇ, ਮਾਰੂਗਾ ਫਿਰ।
ਵੀਰੇ, ਮੈਂ ਵੀ ਆ ਗਈ।
ਤੂੰ ਕੀ ਕਰਨ ਆਈ ਆ?
ਵੀਰੇ ਨੇ ਕਿਹਾ ਵਾ ਉੱਪਰ ਤੁਹਾਡੇ ਨਾਲ ਕੰਮ ਕਰਾਉਣਾ ਮੈਂ।
ਅੱਛਾ।
ਉਹ ਵੀਰੇ, ਵੈਸੇ ਗੱਲ ਪੁੱਛਾਂ?
ਪੁੱਛ।
ਸੱਚੀ ਤੁਹਾਨੂੰ ਕੁੜੀ ਵਾਲੇ ਵੇਖਣ ਆਏ ਸੀ?
ਕਿੱਥੇ ਦੇਖਣਾ ਹੈ, ਉਹ ਤਾਂ ਰਾਹ 'ਚੋਂ ਹੀ ਮੁੜ ਗਏ।
ਤੁਸੀਂ ਕੁੜੀ ਨਹੀਂ ਦੇਖੀ ਮਤਲਬ?
ਮੈਂ ਤਾਂ ਉਹਦਾ ਮਾਂ ਪਿਓ ਨਹੀਂ ਦੇਖੇ, ਜਦ ਰਾਹ 'ਚੋਂ ਹੀ ਮੁੜ ਗਏ ਉਹ।
ਚਲੋ ਸ਼ੁਕਰ ਆ ਕੁੜੀ ਨੇ ਤੁਹਾਨੂੰ ਨਹੀਂ ਦੇਖਿਆ।
ਕੀ?
ਕੁਛ ਨਹੀਂ, ਮੈਂ ਕਿਹਾ ਕੁੜੀ ਨੇ ਨਹੀਂ ਨਾ ਤੁਹਾਨੂੰ ਦੇਖਿਆ, ਤੁਸੀਂ ਤਾਂ ਸੋਹਣੇ ਹੀ ਇੰਨੇ ਹੋ, ਨਹੀਂ ਤਾਂ ਉਹਨਾਂ ਨੇ ਤੁਹਾਨੂੰ ਵਿਆਹ ਕਰਾ ਕੇ ਲੈ ਜਾਣਾ ਸੀ।
ਵਿਆਹ ਕਰਾ ਕੇ ਲੈ ਜਾਣਾ ਸੀ?
ਹੋਰ ਕੀ ਵੀਰੇ, ਜੇ ਤੁਹਾਡਾ ਵਿਆਹ ਹੋ ਜਾਂਦਾ ਤੁਸੀਂ ਤਾਂ ਉੱਥੋਂ ਚਲ ਜਾਣਾ ਸੀ, ਸਾਡਾ ਤਾਂ ਜੀਅ ਨਹੀਂ ਲੱਗਣਾ ਸੀਗਾ ਫਿਰ।
ਮੈਂ ਨਹੀਂ ਕਰਾਉਣਾ ਵਿਆਹ, ਨਾ ਨਾ, ਮੈਂ ਨਹੀਂ ਜਾਣਾ ਇੱਥੋਂ, ਮੈਂ ਆਇਆ। ਵੀਰੇ, ਮੈਂ ਨਹੀਂ ਵਿਆਹ ਕਰਾਉਣਾ।
ਵਿਆਹ ਨਹੀਂ ਕਰਾਉਣਾ? ਕੀ ਹੋ ਗਿਆ?
ਨਹੀਂ ਵੀਰੇ, ਮੈਂ ਨਹੀਂ ਤੁਹਾਨੂੰ ਛੱਡ ਕੇ ਜਾਣਾ।
ਓਏ, ਉਹ ਕੀ ਹੋ ਗਿਆ ਤੈਨੂੰ? ਕੰਮ ਕਰਨ ਭੇਜਿਆ, ਤੂੰ ਵਿਆਹ ਦੇ ਸੁਪਨੇ ਲਈ ਜਾਂਦਾ।
ਉਹ ਵੀਰੇ, ਜਦੋਂ ਮੇਰਾ ਵਿਆਹ ਹੋ ਜਾਊਗਾ ਫਿਰ ਉਹਨਾਂ ਨੇ ਮੈਨੂੰ ਲੈ ਜਾਣਾ ਨਾ।
ਉਹ ਹਾਂ ਸੱਚ, ਕਿਹਨੇ ਕਿਹਾ ਤੈਨੂੰ ਇਹ?
ਵੀਰੇ, ਸਿਮਰਨ ਨੇ ਕਿਹਾ ਨਾ, ਕਹਿੰਦੇ ਵੀ ਜਦੋਂ ਤੁਹਾਡਾ ਵਿਆਹ ਹੋ ਗਿਆ ਫਿਰ ਉਹਨਾਂ ਨੇ ਤੁਹਾਨੂੰ ਲੈ ਜਾਣਾ ਵਾ। ਫਿਰ
ਤੇ ਫਿਰ ਵਧੀਆ ਨਾ, ਤੂੰ ਉਹਨਾਂ ਵੱਲ ਚੱਲ ਜੀ।
ਨਹੀਂ ਵੀਰੇ, ਮੈਂ ਨਹੀਂ ਤੁਹਾਨੂੰ ਛੱਡ ਕੇ ਜਾਣਾ।
ਕਿ ਮੈਂ ਮੇਰੀ ਘਰ ਵਾਲੀਆਂ ਤੂੰ?
ਨਹੀਂ ਵੀਰੇ, ਮੈਂ ਇੱਥੇ ਹੀ ਕੰਮ ਕਰੂੰਗਾ।
ਉਹ ਕੋਈ ਨਹੀਂ, ਫਿਰ ਵਿਆਹ ਤਾਂ ਕਰਾਉਣਾ ਹੀ ਪੈਣਾ, ਇੱਕ ਦਿਨ ਇੱਕ ਦਿਨ ਤਾਂ ਤੈਨੂੰ ਜਾਣਾ ਹੀ ਪੈਣਾ ਯਾਰ। ਕੋਈ ਹੋਰ ਬੰਦਾ ਰੱਖ ਲਾਂਗੇ ਨਾ ਇੱਥੇ।
ਨਹੀਂ ਵੀਰੇ, ਮੈਂ ਨਹੀਂ ਜਾਣਾ ਤੁਹਾਨੂੰ ਛੱਡ ਕੇ।
ਹੈਂ? ਉਹ ਭਰਾਵਾ, ਕੰਮ ਕਰ ਲਾ, ਛੱਡ ਕੇ ਨਹੀਂ ਜਾਣਾ। ਜਾ ਜਲਦੀ ਜਾ, ਸਫਾਈ ਕਰ।
ਇਹਨੂੰ ਸਿਮਰਨ ਨੂੰ ਮੇਰੇ ਕੋਲ ਭੇਜ, ਜਲਦੀ ਜਾ, ਇਹਨੂੰ ਮੈਂ ਦੱਸਦਾ।
ਪਰ ਵੀਰੇ, ਮੈਂ ਵਿਆਹ ਨਹੀਂ ਕਰਾਉਣਾ।
ਉਹ ਮੈਂ ਜੁੱਤੀ ਲਾਹ ਲੈਣੀ ਹੁਣ ਫਿਰ ਦੇਖ ਲਾ। ਭੇਜੀ ਯਾਰਾ ਸਿਮਰਨ ਨੂੰ।
ਭੇਜਦਾ ਵੀਰੇ।
ਹਾਂਜੀ ਵੀਰੇ।
ਤੈਨੂੰ ਮੈਂ ਕੀ ਕਰਨ ਭੇਜਿਆ ਸੀ ਉੱਤੇ?
ਕੰਮ ਕਰਨਾ।
ਕਰਦੀ ਕੀ ਪਈਆਂ ਤੂੰ?
ਕੰਮ।
ਬਾਵੇ ਵੀਰੇ ਨੂੰ ਕੀ ਕਿਹਾ ਤੂੰ?
ਉਹ ਤਾਂ ਵੀਰੇ ਮੈਂ ਮਜ਼ਾਕ ਕਰਦੀ ਪਈ ਸੀ।
ਇਹੋ ਜਿਹਾ ਮਜ਼ਾਕ ਕਰੀਦਾ ਹੁੰਦਾ ਹੈ? ਕੀ ਕਿਹਾ ਉਹਨੂੰ? ਤੇ ਵਿਆਹ ਕੇ ਤੈਨੂੰ ਲੈ ਜਾਣਗੇ?
ਹਾਂਜੀ ਵੀਰੇ।
ਤੈਨੂੰ ਕੀ ਲੱਗਦਾ, ਉਹਨੂੰ ਸਮਝ ਨਹੀਂ ਆਈ?
ਨਹੀਂ ਵੀਰੇ, ਵੀਰਾ ਵੀ ਤਾਂ ਆਪਣਾ ਕੁੜੀਆਂ ਵਰਗਾ ਹੀ ਆ।
ਹਾਂ, ਐਡਾ ਵੀ ਭੋਲੂ ਨਹੀਂ, ਜੇ ਮੈਂ ਉਹਨੂੰ ਦੱਸ ਦਿੰਦਾ ਨਾ ਤੇ ਤੇਰੇ ਚਪੇੜਾਂ ਹੁਣੇ ਪੈਣੀਆਂ ਸੀ।
ਤੁਸੀਂ ਨਹੀਂ ਦੱਸਿਆ ਹਜੇ?
ਤੇ ਮੈਂ ਵੀ ਤਾਂ ਮਜ਼ੇ ਲੈ ਰਿਹਾ ਸੀ।
ਅੱਛਾ, ਫਿਰ ਠੀਕ ਆ।
ਪੰਗੇ ਨਾ ਲਿਆ ਕਰ, ਤੇਰੇ ਕਿਸੇ ਦਿਨ ਪੈਣੀਆਂ ਬੜੀ ਜ਼ੋਰ ਜ਼ੋਰ ਦੀ।
ਕੋਈ ਨਾ ਵੀਰੇ।
ਕੋਈ ਨਾ, ਨਹੀਂ, ਚੱਲ ਕੰਮ ਕਰ, ਫਾਲਤੂ ਦੀ ਗੱਲਾਂ ਨਾ ਕਰਿਆ ਕਰ ਦੁਕਾਨ ਤੇ।
ਠੀਕ ਆ, ਵੀਰੇ ਨੂੰ ਦੱਸਿਓ ਨਾ ਹਜੇ।
ਦੱਸੂਗਾ ਮੈਂ।
ਵੀਰੇ, ਫਿਰ ਮੇਰੇ ਚਪੇੜ ਪੈ ਜਾਣੀ ਆ।
ਨਾ ਕਰਿਆ ਕਰ, ਨਾ ਲਿਆ ਕਰ ਪੰਗੇ।
ਵੀਰੇ, ਤੁਸੀਂ ਵੀ ਤਾਂ ਮਜ਼ਾ ਲੈ ਹੀ ਰਹੇ ਸੀ ਹੁਣ।
ਜਾ ਨਾ ਮੇਰੀ ਮਾਂ, ਕੰਮ ਕਰ ਲੋ, ਅੱਗੇ ਕੋਈ ਗਾਹਕ ਨਹੀਂ ਆ ਰਿਹਾ, ਇਹਨਾਂ ਨੂੰ ਆਪਣੀ ਪਈ ਆ।
ਵੀਰੇ, ਕੀ ਸੋਚ ਰਹੇ ਹੋ ਤੁਸੀਂ?
ਮੈਂ ਇਹ ਸੋਚਦਾ ਹਾਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਕੀ ਸੋਚਾਂ।
ਵੀਰੇ, ਤੁਸੀਂ ਇਹੀ ਸੋਚ ਰਹੇ ਹੋ ਨਾ ਕਿ ਬਾਵੇ ਵੀਰੇ ਦਾ ਵਿਆਹ ਹੋ ਗਿਆ, ਵੀਰਾ ਚੱਲ ਜਾਏਗਾ, ਫਿਰ ਦੁਕਾਨ ਤੇ ਕੌਣ ਰਹੂਗਾ, ਹਨਾ? ਤੁਸੀਂ ਏਦਾਂ ਕਰੋ, ਮੇਰਾ ਵਿਆਹ ਕਰ ਦਿਓ, ਜਿਹਦਾ ਵਿਆਹ ਹੋਊਗਾ ਉਹ ਉੱਥੇ ਕੰਮ ਕਰੂਗਾ, ਨਾਲੇ ਬੰਦੇ ਵੀ ਪੂਰੇ ਹੋ ਜਾਣੇ ਆ।
ਇੰਨਾ ਦਿਮਾਗ ਕਿੱਥੋਂ ਲਿਆਉਂਦੀ ਆ ਨੇਹਾ ਤੂੰ?
ਵੀਰੇ, ਦਿਮਾਗ ਤਾਂ ਮੇਰਾ ਹੈਗਾ ਵਾ।
ਹਨਾ?
ਹਾਂਜੀ।
ਖਰਾਬ ਆ ਸਾਰੇ ਦਾ ਸਾਰਾ।
ਕਿਉਂ ਵੀਰੇ, ਇੰਨਾ ਸੋਹਣਾ ਤਾਂ ਆਈਡੀਆ ਦਿੱਤਾ ਮੈਂ।
ਹਾਂ ਹਾਂ, ਆਈਡੀਆ ਦਿੱਤਾ, ਤੇਰੇ ਵਾਸਤੇ ਮੁੰਡਾ ਲਿਆਉਂਗਾ ਆਂਗਣਵਾੜੀ ਸਕੂਲ ਚੋਂ।
ਵੀਰੇ, ਆਂਗਣਵਾੜੀ ਤੋਂ ਕਿਉਂ?
ਤੇ ਤੇਰੇ ਸਾਈਜ਼ ਦਾ ਤਾਂ ਉੱਥੇ ਹੀ ਮਿਲਣਾ ਨਾ।
ਵੀਰੇ, ਉਹ ਤਾਂ ਜ਼ਿਆਦਾ ਛੋਟੇ ਹੁੰਦੇ ਨੇ।
ਮੈਂ ਵੱਟ ਕੇ ਮਾਰਨੀ ਤੇਰੇ ਮੂੰਹ ਦੂਜੇ ਪਾਸੇ ਲਾ ਦੇਣਾ। ਇੰਨਾ ਦਿਮਾਗ ਤੁਸੀਂ ਕੰਮ ਚ ਲਾਓ ਨਾ ਤੇ ਕਿਤੇ ਦਾ ਕਿਤੇ ਪਹੁੰਚ ਜਾਏ। ਨੇਹਾ।
ਹਾਂਜੀ ਵੀਰੇ।
ਗੱਲ ਸੁਣ ਮੇਰੀ, ਜਦੋਂ ਮੁੰਡੇ ਕੁੜੀ ਦਾ ਵਿਆਹ ਹੁੰਦਾ, ਕੁੜੀ ਮੁੰਡੇ ਘਰੇ ਜਾਂਦੀ ਕਿ ਮੁੰਡਾ ਕੁੜੀ ਘਰੇ ਜਾਂਦਾ?
ਹਾਂਜੀ। ਵੀਰੇ, ਇੱਕ ਮਿੰਟ ਸੋਚਣ ਦਿਓ ਮੈਨੂੰ।
ਮੇਰੀ ਗੱਲ ਸੁਣ।
ਹਾਂਜੀ ਵੀਰੇ।
ਜਦੋਂ ਮੰਮੀ ਡੈਡੀ ਦਾ ਵਿਆਹ ਹੋਇਆ ਸੀ,
ਹਾਂਜੀ।
ਮੰਮੀ ਡੈਡੀ ਘਰੇ ਗਈ ਸੀ, ਡੈਡੀ ਮੰਮੀ ਘਰੇ ਆਇਆ ਸੀ?
ਵੀਰੇ, ਉਹਨਾਂ ਨੇ ਤਾਂ ਮੈਨੂੰ ਬੁਲਾਇਆ ਹੀ ਨਹੀਂ ਸੀ ਵਿਆਹ ਤੇ।
ਇਹ ਤਾਂ ਬੜਾ ਗਲਤ ਕੀਤਾ ਉਹਨਾਂ ਨੇ।
ਕੋਈ ਨਾ, ਘਰੇ ਜਾ ਕੇ ਅੱਜ ਮੈਂ ਪੁੱਛੂੰਗੀ ਮੰਮੀ ਨੂੰ, ਮੈਨੂੰ ਕਾਹਤੋਂ ਨਹੀਂ ਬੁਲਾਇਆ ਉਹਨਾਂ ਨੇ ਵਿਆਹ ਤੇ।
ਹਾਂ, ਲੜ ਪਈ ਜਾ ਕੇ, ਘਰ ਦਾ ਫੰਕਸ਼ਨ ਸੀ, ਬੁਲਾਇਆ ਕਿਉਂ ਨਹੀਂ, ਹਨਾ?
ਸਾਰਿਆਂ ਨੂੰ ਬੁਲਾਇਆ, ਮੈਨੂੰ ਨਹੀਂ ਬੁਲਾਇਆ ਹੈਗਾ।
ਪੁੱਛਾਂਗੀ ਜਾ ਕੇ ਮੈਂ।
ਲੜ ਪਈ ਜਾ ਕੇ, ਹੈਂ, ਲੇਟ ਜੀ ਜਾ ਕੇ।
ਨਾਲੇ ਸਾਰਿਆਂ ਨੂੰ ਖਾਣ ਨੂੰ ਦਿੱਤਾ, ਮੈਨੂੰ ਖਾਣ ਨੂੰ ਵੀ ਨਹੀਂ ਦਿੱਤਾ ਕੁਛ।
ਮੈਂ ਕਹਿੰਦਾ ਕੋਈ ਗੱਲ ਨਹੀਂ, ਪਾਰਟੀ ਮੰਗੀ ਜਾ ਕੇ, ਠੀਕ ਹੈ?
ਹਾਂਜੀ।
ਜਾਂ ਕੰਮ ਕਰ ਲੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਸੀਜ਼ਨ 2 ਦੀ ਵੇਟ ਕੌਣ-ਕੌਣ ਕਰ ਰਿਹਾ ਸੀ, ਤੇ ਜਿਹੜੇ ਵੇਟ ਕਰ ਰਹੇ ਸੀ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਹੈ ਜੀ, ਕਿਉਂਕਿ 15 ਤਰੀਕ ਦਾ ਵਾਅਦਾ ਕੀਤਾ ਸੀਗਾ, ਅੱਜ 2 ਤਰੀਕ ਹੋ ਗਈ ਹੈ, ਅਸੀਂ ਵੀਡੀਓਸ ਨਹੀਂ ਪਾ ਸਕੇ, ਐਪੀਸੋਡਸ ਨਹੀਂ ਪਾ ਸਕੇ, ਕਿਉਂਕਿ ਕੁਝ ਵਲੌਗ ਸਟਾਰਟ ਕੀਤੇ ਸੀ ਜਿਹੜੇ ਨੀਡੀ ਦੁਕਾਨਦਾਰ ਜਾਂ ਕਾਰਟ ਵਾਲੇ ਹੁੰਦੇ ਨੇ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਹੀ ਲਈਆਂ ਨੇ, ਮੈਂ ਪਾਈਆਂ ਨੇ, ਹੈ ਨਾ। ਪਲੱਸ ਅਸੀਂ ਇੱਧਰ ਉੱਧਰ ਦੇ ਟੂਰ ਸਾਡੇ ਪੂਰੇ ਫਿਕਸ ਸੀਗੇ, ਕਈ ਮਹੀਨਿਆਂ ਤੋਂ ਪੈਂਡਿੰਗ ਸੀ, ਉਹ ਵੀ ਕੱਢਤੇ ਨੇ। ਮੱਥਾ ਟੇਕਣਾ ਵੀ ਜ਼ਰੂਰੀ ਸੀ ਦਰਬਾਰ ਸਾਹਿਬ ਦਾ, ਤੁਸੀਂ ਵਲੌਗ ਦੇਖਿਆ ਹੀ ਹੈ, ਹੈ ਨਾ। ਅਤੇ ਕੁਝ ਪ੍ਰਮੋਸ਼ਨ ਸੀਗੀਆਂ, ਉਹ ਵੀ ਕਰਤੀਆਂ ਨੇ। ਹੁਣ ਲਗਾਤਾਰ ਐਪੀਸੋਡ ਆਉਣਗੇ, ਠੀਕ ਹੈ। ਸਸਪੈਂਸ ਤੇ ਜਿਹੜੇ ਸਸਪੈਂਸ ਤੇ ਸਸਪੈਂਸ ਉਹ ਪੈਂਦੇ ਰਹਿਣਗੇ। ਰਹੀ ਗੱਲ ਕਿ ਤੁਸੀਂ ਅੱਜ ਦਾ ਜਿਹੜਾ ਐਪੀਸੋਡ ਦੇਖਿਆ ਹੈ, ਨੇਹਾ ਦੁਬਾਰਾ ਆ ਗਈ ਦੁਕਾਨ 'ਤੇ। ਤੁਹਾਡੇ ਦਿਮਾਗ 'ਚ ਇਹ ਹੋਊਗਾ ਕਿ ਉਦੋਂ ਤਾਂ ਗੱਲ ਵਿਗੜ ਗਈ ਸੀ। ਹਾਂ, ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਜਿਹਨੇ ਪਿਛਲਾ ਸੀਜ਼ਨ ਦੇਖਿਆ ਉਹਨੂੰ ਆਹ ਸੀਜ਼ਨ ਸਮਝ ਆਉਣਾ, ਜਿਹਨੇ ਨਹੀਂ ਦੇਖਿਆ ਪਹਿਲਾਂ ਜਾ ਕੇ ਦੇਖ ਲਓ ਅੱਜ ਦੀ ਅਸਲੀਅਤ ਦਾ ਸੀਜ਼ਨ 1। ਜੇ ਫੇਸਬੁੱਕ 'ਤੇ ਨਹੀਂ ਲੱਭੂਗਾ ਤਾਂ YouTube 'ਤੇ ਚੈੱਕ ਕਰ ਲਿਓ, ਸੁਰਿੰਦਰ ਸਿੰਘ ਪੇਜ ਮੇਰੀ ID ਦਾ ਨਾਮ ਹੈ, ਠੀਕ ਹੈ। ਸਬਸਕ੍ਰਾਈਬ ਵੀ ਕਰ ਲਿਓ, 100K ਹੋਣ ਵਾਲੇ ਤੁਹਾਡੀ ਵਜ੍ਹਾ ਨਾਲ। ਅਤੇ ਰਹੀ ਗੱਲ ਕਿ ਨੇਹਾ ਦੁਬਾਰਾ ਕਿਵੇਂ ਆ ਗਈ, ਕਿਉਂਕਿ ਉਹਨੇ ਚੋਰੀ ਵੀ ਕੀਤੀ, ਫੜੀ ਵੀ ਗਈ, ਉਸ ਤੋਂ ਬਾਅਦ ਵੀ ਮੈਂ ਦੁਕਾਨ 'ਤੇ ਰੱਖੀ ਹੋਈ ਹੈ, ਹੈ ਨਾ। ਇਹ ਹੈਗਾ ਸਸਪੈਂਸ। ਅਤੇ ਜਿਹੜਾ ਦੂਜਾ ਸਸਪੈਂਸ ਹੈ ਉਹ ਹਜੇ ਆਪਾਂ ਪੈਂਡਿੰਗ ਰੱਖਾਂਗੇ, ਇਹ ਵੀਡੀਓ ਦੇ ਵਿੱਚ ਨਹੀਂ ਦੱਸਾਂਗੇ, ਠੀਕ ਹੈ। ਤੀਜਾ, ਚੌਥਾ, ਪੰਜਵਾਂ ਸਸਪੈਂਸ ਨਾਲ ਦੀ ਨਾਲ ਪਾਉਂਦੇ ਰਵਾਂਗੇ, ਇੰਟਰਸਟਿੰਗ ਸਟੋਰੀ ਬਣਾਵਾਂਗੇ ਤਾਂ ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ। ਪਹਿਲਾਂ ਅਸੀਂ ਵੀਡੀਓ ਦੇ ਵਿੱਚ ਨਾ ਕਹਿੰਦੇ ਨਹੀਂ ਹੁੰਦੇ ਸੀਗੇ ਕਿ ਵੀਡੀਓ ਸ਼ੇਅਰ ਕਰਿਆ ਕਰੋ, ਤੁਸੀਂ ਆਪੇ ਹੀ ਕਰ ਦਿੰਦੇ ਹੁੰਦੇ ਸੀ। ਬਟ ਹੁਣ ਫੇਸਬੁੱਕ ਦਾ ਕ੍ਰਾਈਟੇਰੀਆ ਚੇਂਜ ਹੋ ਗਿਆ ਹੋਇਆ। ਜੇ ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ, ਜੇ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਦੂਜੀ ਚੀਜ਼ ਤੁਹਾਡੇ ਸਾਹਮਣੇ ਨਹੀਂ ਆਊਗੀ, ਠੀਕ ਹੈ। ਇਸ ਕਰਕੇ ਸਾਨੂੰ ਹੁਣ ਕਹਿਣਾ ਪੈ ਰਿਹਾ ਕਿ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਮੈਨੂੰ ਨਹੀਂ ਲੱਗਦਾ ਕਿ 500 ਸ਼ੇਅਰ ਕੁਝ ਜ਼ਿਆਦਾ ਹੁੰਦਾ। ਜੇ 500 ਬੰਦਾ ਦੇਖ ਰਿਹਾ, ਜੋ ਰੈਗੂਲਰ ਸਾਡੀ ਵੀਡੀਓ ਦੇਖ ਰਿਹਾ, ਸਾਨੂੰ 500 ਸ਼ੇਅਰ ਦੀ ਲੋੜ ਹੁੰਦੀ ਹੈ, ਠੀਕ ਹੈ ਜੀ। ਉਹ ਤੁਸੀਂ ਕਰ ਦੇਣਾ, ਮੈਨੂੰ ਪਤਾ ਹੈ। ਰਹੀ ਗੱਲ ਵੀਡੀਓਜ਼ ਦੀ, ਭੋਲੂ ਦਾ ਕਰੈਕਟਰ ਪੱਕਾ ਹੈ, ਸਿਮਰਨ ਦਾ ਕਰੈਕਟਰ ਪੱਕਾ ਹੈ। ਨੇਹਾ ਤੁਸੀਂ ਪਸੰਦ ਕਰਦੇ ਹੋ, ਨੇਹਾ ਨੂੰ ਹੋਰ ਤਰਾਸ਼ ਕੇ ਵਧੀਆ ਐਕਟਿੰਗ ਕਰਾਵਾਂਗੇ। ਮੈਂ ਵੀ ਹੈਗਾ ਹੀ ਹਾਂ ਨਾ ਵਿੱਚ।
ਹੋਰ 3-4 ਕਰੈਕਟਰ ਨਵੇਂ ਲਵਾਂਗੇ, ਲੋਕੇਸ਼ਨ ਵੀ ਥੋੜ੍ਹੀ ਬਹੁਤੀ ਚੇਂਜ ਕਰਾਂਗੇ, ਵਧੀਆ ਮੈਸੇਜ ਦੇਵਾਂਗੇ ਮੈਂ ਮਤਲਬ ਐਪੀਸੋਡ ਦੇ ਵਿੱਚ। ਰੈਗੂਲਰਿਟੀ ਤੁਸੀਂ ਵੀ ਬਣਾ ਕੇ ਰੱਖਿਓ, ਅਸੀਂ ਵੀ ਬਣਾ ਕੇ ਰੱਖਾਂਗੇ। ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਉਨੀ ਅੱਗੇ ਵਧੀਆ ਵੀਡੀਓ ਬਣਾਵਾਂਗੇ, ਠੀਕ ਹੈ। 15 ਕੁ ਮਿੰਟ ਦੀ ਸਾਡੀ ਗੱਲ ਹੋਈ ਆ, 15 ਕੁ ਮਿੰਟ ਦਾ ਐਪੀਸੋਡ ਪਾਇਆ ਕਰਾਂਗੇ। ਹਾਂ, ਜੇ ਸਾਨੂੰ ਲੱਗਿਆ ਕਿ ਐਪੀਸੋਡ ਦੇ ਵਿੱਚ ਸਸਪੈਂਸ ਵਧੀਆ ਜਾ ਰਿਹਾ, 20-25 ਮਿੰਟ ਹੋਣੇ ਚਾਹੀਦੇ, ਉਹ ਵੀ ਕਰਾਂਗੇ, ਠੀਕ ਹੈ। ਅਤੇ ਹੁਣ ਤੁਸੀਂ ਆਪਣਾ ਫਰਜ਼ ਸਮਝ ਕੇ ਵੀਡੀਓ ਸ਼ੇਅਰ ਕਰ ਦਿਓ, ਸਾਡਾ ਹੌਸਲਾ ਵਧਾਓ ਤਾਂ ਕਿ ਅਸੀਂ ਤੁਹਾਡੇ ਲਈ ਵਧੀਆ ਪਰਿਵਾਰਕ ਵੀਡੀਓ ਹੋਰ ਲੈ ਕੇ ਆ ਸਕੀਏ। ਅਤੇ YouTube 'ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਸਾਨੂੰ ਇੱਦਾਂ ਹੁੰਦਾ Facebook 'ਤੇ ਕਈ ਵਾਰੀ ਵੀਡੀਓ ਲੱਭਦੀਆਂ ਨਹੀਂ, ਕਰਾਊਡ ਜ਼ਿਆਦਾ ਹੈ। Facebook 'ਤੇ YouTube 'ਤੇ ਸਿੱਧੀਆਂ ਵੀਡੀਓ ਸੀਕੁਐਂਸ ਵਾਈਜ਼ ਪਈਆਂ ਹੁੰਦੀਆਂ ਨੇ, ਤੁਸੀਂ ਜਾ ਕੇ ਜਦੋਂ ਮਰਜ਼ੀ ਦੇਖ ਸਕਦੇ ਹੋ। YouTube ਦੇ ਪੇਜ ਦਾ ਨਾਮ ਹੈਗਾ ਸੁਰਿੰਦਰ ਸਿੰਘ ਪੇਜ, ਠੀਕ ਹੈ ਸਰ? ਓਕੇ ਹੈ? ਹੈ ਬੋਲੂ?
ਹਾਂਜੀ ਵੀਰੇ।
ਐਪੀਸੋਡ 2 ਦੀ ਵੇਟ ਕਰਦੇ ਆ?
ਹਾਂਜੀ ਵੀਰੇ।
ਜਿਹੜਾ ਜਿਹੜਾ ਕਰ ਰਿਹਾ ਨਾ ਕਮੈਂਟ 'ਚ ਲਿਖ ਦਿਓ, ਠੀਕ ਹੈ। ਮਿਲਦੇ ਹਾਂ ਜੀ ਦੂਜੇ ਐਪੀਸੋਡ 'ਚ। Thank you.